ਦੇ ਕੀ ਹਾਲਾਤ ਨੇ? ਹਾਂ,
ਕੋਠਿਆਂ ਨੂੰ ਕਟਾ ਤਾਂ ਸਾਡੀਆਂ ਕਾਪੀਆਂ ਮਗਾ ਕੇ ਮਾਰੀਆਂ, ਕਿਤੇ ਮਰਜ਼ੀ ਕੋਲ ਹੈ ਹੋਣਗੇ, ਆਪਦੇ ਘਰੇ ਹੋਣਗੇ ਯਾਰ।
ਆ ਲਓ। ਆਹ ਦੇਖ ਸਕਦੇ ਹੋ ਵੀ ਕਿਸਾਨ ਹੈ ਜਿਹੜਾ ਇੱਕ ਦਰਦ ਹੈ ਜਿਹੜਾ
ਕਿਸਾਨ ਮਦੀਨ ਹੋਣ ਲੱਗ ਰਹੇ ਨੇ ਰੇਕਣੀ।
ਉਹ ਬਾਈ ਤਹੀਂ ਕਟਾਇਆ ਤੈਨੂੰ ਕਿਸੇ ਨੂੰ
ਜਿਹਦੀ ਬਾਰੀ ਆ ਕਹਿੰਦੇ ਉਹਨੂੰ ਬਾਰੀ ਨਹੀਂ ਮਿਲ ਰਹੀ।
ਕੋਲੇ ਖੜ ਕੇ ਮਿਲਾਪੀ ਨੇ।
ਬਾਈ ਇੱਕ ਸੌ ਉਣੰਜਾ ਮੈਂ ਨਹੀਂ ਕੁਛ
ਤੈਂ ਕਟਾਇਆ ਉੱਥੇ ਖੜ ਕੇ, ਕਿਉਂ ਝੂਠ ਬੋਲਦਾ?
ਆਹ ਦੇਖ ਸਕਦੇ ਹੋ ਵੀ ਕਿਸਾਨ ਹੈ ਜਿਹੜਾ ਇੱਕ ਦਰਦ ਹੈ ਜਿਹੜਾ
ਕਟਾਇਆ ਉੱਥੇ ਖੜ ਕੇ, ਕਿਉਂ ਝੂਠ ਬੋਲਦਾ?
ਉਹਨੂੰ ਰਾਹ ਨਹੀਂ ਦਿੱਤਾ, ਜਿਹਦੀ ਬਾਰੀ ਨਹੀਂ ਸੀ ਉਹਨੂੰ ਰਾਹ ਦਿੱਤਾ ਅੱਜ।
ਹਾਂ
ਜਿਹਦੀ ਬਾਰੀ ਨਹੀਂ ਸੀ ਉਹਨੂੰ ਰਾਹ ਮਿਲ ਗਿਆ, ਜਿਹਦੀ ਬਾਰੀ ਸੀ ਉਹਨੂੰ ਰਾਹ ਨਹੀਂ ਮਿਲ ਰਿਹਾ। ਸਾਈਨ ਮਾਰ ਕੇ ਅੰਦਰ ਟਪਾ
ਉਹ ਮਿਲਾਪੀ ਨੇ ਚਕਾਇਆ, ਮੈਂ ਕਹਿੰਦਾ ਕਿਤੇ ਮਰਜ਼ੀ ਕੋਲ ਹੈ ਕੀ ਕੋਠਿਆਂ ਨੇ ਵੋਟ ਨਹੀਂ ਦੇਣੀ ਮੈਨੂੰ, ਦੇਣਾ ਮੈਂ ਰੇਹ ਚਕਾਇਆ।
ਆ ਵੀ ਸਾਰੇ।
ਹੁਣ ਮੇਰੇ ਸਾਹਮਣੇ ਕਟਾਇਆ ਨਹੀਂ ਮੇਰੇ ਕੋਲੇ ਕਿਉਂ ਝੂਠ ਬੋਲਦਾ?
ਬਾਈ ਲਿਖ ਇਹ ਜਗਪਾਲ ਆ ਬਾਦੂ ਵਾਲਾ।
ਹਾਂ
ਇਹ ਪੀਟੀਸੀ ਦਾ ਚੋਰ ਆ। ਇਹ ਟਿਕਟਾਂ ਆਊਟ ਕਰੀਆਂ ਹੋਈਆਂ ਨੇ ਮਹਿਕਮੇ ਨੇ, ਪੰਜਾਬ ਰੋਡਵੇਜ ਦਾ ਚੋਰ ਆ ਇਹ।
ਹਾਂ
ਆਪ ਇਹਦੇ ਮਹਿਕਮੇ ਦਾ ਕੇਸ ਚੱਲਦਾ। ਇੱਕ ਸੌ ਚਾਲੀ ਬੋਰੀਆਂ ਯੂਰੀਏ ਦੀਆਂ ਮੁਲਾਜ਼ਮਾਂ ਨਾਲ ਮਿਲ ਕੇ ਲੈ ਗਿਆ ਇਹ। ਉਹਦਾ ਕਹਿੰਦਾ ਡੇਢ ਕਿੱਲੇ ਦਾ ਹੱਦ ਕਰਜ਼ਾ।
ਤੇ ਇਹ ਜਿਹੜਾ ਤੁਸੀਂ ਕਹਿੰਦੇ ਹੋ ਮੁਲਾਜ਼ਮਾਂ ਨਾਲ ਲੈ ਗਿਆ, ਖੇਤੀ ਕਰੀ ਹੋਈ ਹੈ?
ਛੋਟਾ ਕਟਾਇਆ ਨਹੀਂ ਕਿਸੇ ਨੇ ਤੈਨੂੰ।
ਦੁਕਾਨਾਂ ਤੋਂ ਉਹਨੂੰ ਕਹਿੰਦਾ ਮੈਨੂੰ ਕੁਝ ਮਿਲਦਾ ਨਹੀਂ, ਵੇਚਦਾ।
ਅੱਛਾ, ਇਹ ਤੁਹਾਡੇ ਤੇ ਜਿਹੜੇ ਦੋਸ਼ ਲਾਏ ਨੇ ਇਹ ਕੀ ਦੀ-
ਇਹ ਅਸੀਂ ਪੁੱਛਦੇ ਹਾਂ ਜੀ ਡੀਆਰ ਸਾਹਿਬ ਨੂੰ, ਕੀ ਕਹਿੰਦੇ ਨੇ ਵੀ ਕਾਦੇ ਲਾਏ ਨੇ। ਇਹ ਕਿਸਾਨੀ ਅਦਾਰਾ, ਇਹ ਕੋਈ ਸਰਕਾਰੀ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ।
ਪਰ ਬਣ ਜਾਂਦਾ ਕਹਿੰਦਾ ਆਪੇ ਹੀ ਮਾਲਕਾਂ ਦੀ ਗੱਡੀ ਬੈਠ ਬੈਠ ਕਟਾਇਆ ਬਾਈ ਪਰਸੋਂ ਮੂਰੇ ਬੈਠ ਬੈਠ।
ਫੇਰ ਮਿਲ ਗਿਆ?
ਛੋਟਾ ਛੋਟਾ ਮਿਲ ਗਿਆ, ਕਹਿੰਦੇ ਤੈਨੂੰ ਲੈ ਲਓ।
ਅੱਛਾ।
ਕੱਲ ਸਾਡੀ ਵਾਰੀ ਆਉਂਦੀ ਆ, ਕਹਿੰਦੇ ਨੇ ਇੱਕ ਲੈ ਲਓ ਕਿੱਲੇ ਨੂੰ। ਕੋਠਿਆਂ ਨੂੰ ਚਕਾਇਆ ਪਰਸੋਂ ਉਰੇ ਸਰੇਆਮ। ਸਾਡਾ ਨੰਬਰ ਆਇਆ ਪਿਆ ਸੀ ਪਰਸੋਂ।
ਆਹ ਦੇਖ ਸਕਦੇ ਹੋ ਵੀ ਕਿਸਾਨ ਦੇ ਕੀ ਹਾਲਾਤ ਨੇ। ਹਾਂ,
ਕੋਠਿਆਂ ਨੂੰ ਕਟਾ ਤਾਂ ਸਾਡੀਆਂ ਕਾਪੀਆਂ ਮਗਾ ਕੇ ਮਾਰੀਆਂ, ਕਿਤੇ ਮਰਜ਼ੀ ਕੋਲ ਹੈ।
ਆ ਲਓ।
ਹੋਣਗੇ, ਆਪਦੇ ਘਰੇ ਹੋਣਗੇ ਯਾਰ।
ਆਹ ਦੇਖ ਸਕਦੇ ਹੋ ਵੀ ਕਿਸਾਨ ਹੈ ਜਿਹੜਾ ਇੱਕ ਦਰਦ ਹੈ ਜਿਹੜਾ
ਕਿਸਾਨ ਮਦੀਨ ਹੋਣ ਲੱਗ ਰਹੇ ਨੇ ਰੇਕਣੀ।
ਉਹ ਬਾਈ ਤਹੀਂ ਕਟਾਇਆ ਤੈਨੂੰ ਕਿਸੇ ਨੂੰ
ਜਿਹਦੀ ਬਾਰੀ ਆ ਕਹਿੰਦੇ ਉਹਨੂੰ ਬਾਰੀ ਨਹੀਂ ਮਿਲ ਰਹੀ।
ਕਟਾਇਆ ਇਹਨੇ ਕੋਲੇ ਖੜ ਕੇ ਮਿਲਾਪੀ ਨੇ।
ਬਾਈ ਇੱਕ ਸੌ ਉਣੰਜਾ ਮੈਂ ਨਹੀਂ ਕੁਛ
ਤੈਂ ਕਟਾਇਆ ਉੱਥੇ ਖੜ ਕੇ, ਕਿਉਂ ਝੂਠ ਬੋਲਦਾ?
ਮੈਂ ਤਾਂ ਉੱਥੇ ਗਈ ਨਹੀਂ ਜਿਹਦੀ ਬਾਰੀ। ਮੈਂ ਇੱਕ ਬੋਰੀ ਇਹਦੀ ਚੱਕੀ ਨਹੀਂ
ਹਾਂ
ਯਾਰ ਜਾ ਕੇ ਮੇਰੀ ਕਣਕ ਦੇਖ ਲਓ, ਜਾਣ ਕੇ ਮਰੀ ਹੋਇਆ, ਤਿੰਨ ਦੋ ਕਿੱਲੇ ਜਾ ਕੇ ਸੁੱਕੀ ਪਈ ਆ।
ਕਿਹਨੇ ਮਾਰੀ ਹੈ?
ਹੋਰਾਂ ਨੇ ਪਾਣੀ ਛੱਡ ਕੇ ਮੋਟਰ ਚਲਾ ਕੇ।
ਅੱਛਾ, ਇਹ ਰੇਹ ਤੋਂ ਕਣਕੇ ਮਰ ਗਈ, ਰੇਹ ਕਿੱਥੋਂ ਪਊ?
ਆਪੇ ਦਾ ਇਹਨੂੰ ਕਹੀ ਗਿਆ ਮੈਂ ਰੇਹ
ਆਪੇ ਕੱਚੇ ਵੀ
ਜੇ ਤੂੰ ਕਾਪੀ ਬਣਾਏਗਾ ਫੇਰ ਬੈਠੇ ਰਿਹਾ ਬੈਠੇ ਰਿਹਾ।
ਤਿੰਨ ਬੋਰੀਆਂ ਦਿੰਦਾ ਸੀ ਹੁਣ।
ਤਿੰਨ ਕਹਿ ਦਊਗਾ।
ਉਰਾ ਹੋ ਕੇ ਰੇਹ ਕਟਾਉਣ, ਰੇਹ ਕਟਾਉਣ ਕੱਢ ਦੇ ਤੇ ਦਾ ਉਰਾ ਇੱਥੇ ਆ ਜਾ, ਉਰੇ ਆ, ਇੱਥੇ ਹੈ।
ਕਟਾਇਆ ਨਹੀਂ ਇਹਨੇ। ਇਹਨੂੰ ਮੈਂ ਮੈਂ ਆਪ ਜ਼ੋਰ ਲਾਇਆ ਇਹਨੂੰ।
ਜਾ ਤੇਰਾ ਭੈਣ ਚੋਦ।
ਕਹਿਣਾ ਕਟਾਇਆ ਨਹੀਂ।
ਮੈਂ ਤਾਂ ਆਪ ਜ਼ੋਰ
ਮੈਂ ਤਾਂ ਤੇਰੋਂ ਮੁੜ ਕੇ ਆਇਆ ਹੁਣ।
ਉਹ ਹੁੰਦਾ ਕੀ ਆ, ਪਰਸੋਂ ਹੀ ਉੱਥੇ ਦੀ ਗੱਲ
ਹਾਂ ਹਾਂ।
ਪਰਸੋਂ ਕੱਟਿਆ ਨਹੀਂ,
ਉਹ ਪਰਸੋਂ ਹੀ ਇਹ ਕਟਵਾਏਂਗੇ, ਫੇਰ ਇਹ ਕੱਟੂਗਾ।
ਕੱਟੀ ਨਹੀਂ।
ਦੋਸਤੋ, ਕੋਆਪਰੇਟਿਵ ਸੁਸਾਇਟੀ ਦਾ ਜਿਹੜਾ ਰੌਲਾ ਚੱਲ ਰਿਹਾ ਹੈ, ਸਾਡੇ ਵਿੱਚ ਸਾਡੇ ਐਸਸੀ ਭਾਈਚਾਰੇ ਚੋਂ ਪਿਰਥੀ ਸਿੰਘ, ਇਹ ਵੀ ਸਰਬਸੰਮਤੀ ਨਾਲ ਮੈਂਬਰ ਚੁਣੇ ਨੇ। ਇੱਕ ਮੈਂਬਰ ਵਿੱਚ ਸਾਡਾ ਐਸਸੀ ਭਾਈਚਾਰੇ ਦਾ ਹੁੰਦਾ ਹੈ। ਹਾਂਜੀ ਮੈਂਬਰ ਸਾਹਿਬ, ਦਾ ਰੌਲਾ ਪੈ ਰਿਹਾ ਦੁਬਾਰੇ ਫੇਰ, ਅੱਜ ਕੁਝ ਬਣਿਆ ਨਹੀਂ।
ਨਹੀਂ ਬਣਿਆ, ਮੈਨੂੰ ਬਣਾ ਦੇਣ ਇਹ। ਇਹਨਾਂ ਤੋਂ ਆਪ ਤਾਂ ਲੋਟ ਆਉਂਦਾ ਨਹੀਂ ਕੰਮ, ਮੈਨੂੰ ਬਣਾ ਦੇਣ।
ਕਿਉਂ ਬਈ?
ਉਹਨਾਂ ਨੂੰ ਦੋਨਾਂ ਨੂੰ ਛੱਡੋ, ਨਵਾਂ ਬਣਦਾ ਬੰਦਾ ਬਣਨ ਨੂੰ ਤਿਆਰ ਹੈ, ਨਾਲੇ ਐਸੀ ਭਾਈਚਾਰੇ ਦਾ ਹੈ।
ਹਾਂ, ਛੱਡੋ।
ਨਾਲੇ ਭਾਈਚਾਰਕ ਸਾਂਝ ਵੱਧਦੀ ਹੈ ਵੀ ਇਹਨੇ ਇਹ ਮੂਹਰੇ ਕਰਤਾ ਐਸੀ ਬੰਦਾ। ਤਿਆਰ ਆ ਜੀ।
ਠੀਕ ਹੈ, ਤੁਸੀਂ ਵੀ ਤਿਆਰ ਹੋ ਜੀ?
ਹਾਂ ਹਾਂ, ਠੀਕ ਹੈ।
ਹੈ ਜੀ।
ਨਾ ਇਹ ਲੜਾਈ ਮੁੱਕਦੀ ਹੈ, ਲੜਾਈ।
ਖਤਮ ਹੁੰਦੀ ਹੈ ਲੜਾਈ, ਖਤਮ ਹੁੰਦੀ ਹੈ ਲੜਾਈ।
ਬਿਲ ਠੀਕ ਹੈ, ਤੁਹਾਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਹੈ?
ਹਾਂ।
ਵੱਡਿਆਂ ਦੀ ਸਰਕਾਰ ਹੋ ਰਹੀ ਹੈ।
ਵੱਡਿਆਂ ਦੀ ਵੱਡਿਆਂ ਦੀ ਹੁੰਦੀ ਹੈ ਸਰਕਾਰ ਤਾਂ, ਛੋਟਿਆਂ ਦੀ ਕਦੋਂ ਹੋਈ ਹੈ?